ਸਤਿ ਸ਼੍ਰੀ ਅਕਾਲ ਜੀ ਦੋਸਤੋ, ਇੱਕ ਨਵੀਂ ਰਚਨਾ ਤੁਹਾਡੇ ਨਾਲ ਸਾਂਝੀ ਕਰ ਰਿਹਾ, ਉਮੀਦ ਕਰਦਾ ਤੁਸੀਂ ਪਸੰਦ ਕਰੋਗੇ। ਕਿ ਇੱਕ ਵਾਰੀ ਜੇ ਧੋਖਾ ਹੋ ਜਾਏ ਜ਼ਿੰਦਗੀ ਵਿੱਚ, ਫਿਰ ਛੇਤੀ ਇਤਬਾਰ ਨਹੀਂ ਹੁੰਦਾ। ਅੱਜ ਇਹਦੇ ਨਾਲ, ਕੱਲ੍ਹ ਉਹਦੇ ਨਾਲ, ਜਿਸਮ ਫਰੋਸ਼ੀ ਹੋ ਸਕਦੀ ਏ, ਪਿਆਰ ਨਹੀਂ ਹੁੰਦਾ। ਕਿ ਜਿਹਦਾ ਪਲੜਾ ਭਾਰੀ ਦੇਖੇ ਉੱਧਰ ਖੜ੍ਹ ਜਾਵੇ, ਉਹ ਕਿਸੇ ਦਾ ਯਾਰ ਨਹੀਂ ਹੁੰਦਾ। ਕਿ ਖਬਰ ਜਿਹਦੀ ਚੋਂ ਸੱਚ ਗੁੱਟੀ ਨਾਲ ਛੁੱਟੀ ਕਰ ਜਾਏ, ਖਬਰ ਜਿਹਦੀ ਚੋਂ ਸੱਚ ਗੁੱਟੀ ਨਾਲ ਛੁੱਟੀ ਕਰ ਜਾਏ, ਬਸ ਰੱਦੀ ਹੈ ਅਖਬਾਰ ਨਹੀਂ ਹੁੰਦਾ। ਕਿ ਜੇ ਗੱਲ ਸਹੁਰਿਆਂ ਦੀ ਪੇਕੀਂ ਪਹੁੰਚਣ ਲੱਗ ਜਾਵੇ, ਜੇ ਗੱਲ ਸਹੁਰਿਆਂ ਦੀ ਪੇਕੀਂ ਪਹੁੰਚਣ ਲੱਗ ਜਾਵੇ, ਫੇਰ ਸੁਖੀ ਪਰਿਵਾਰ ਨਹੀਂ ਹੁੰਦਾ। ਕਿ ਛੱਤਿਆਣੇ ਦਿਆ ਗਿੱਲਾ ਗਲਮਾਂ ਫੜ ਸਕਦੇ ਆਂ, ਛੱਤਿਆਣੇ ਦਿਆ ਗਿੱਲਾ ਗਲਮਾਂ ਫੜ ਸਕਦੇ ਆਂ, ਪਰ ਸਾਥੋਂ ਪਿੱਠ ਤੇ ਵਾਰ ਨਹੀਂ ਹੁੰਦਾ, ਪਰ ਸਾਥੋਂ ਪਿੱਠ ਤੇ ਵਾਰ ਨਹੀਂ ਹੁੰਦਾ। ਜੇਕਰ ਗੱਲ ਚੰਗੀ ਲੱਗੀ ਤਾਂ please like, comment, share, follow ਕਰੋ। ਜੇਕਰ ਤੁਸੀਂ YouTube ਤੇ ਦੇਖ ਰਹੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤੇ ਤਾਂ ਕਿ ਤੁਹਾਨੂੰ ਇਹਦੇ